ਬੱਚੇ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਹੈ, ਬੱਚਿਆਂ ਕੋਲ ਜੌਬਸ ਨਹੀਂ ਹੈਗੀਆਂ ਤੇ ਇੱਕ ਫਿਊਚਰ ਅਨਸਰਟਨ ਹੈ ਤੇ ਵਾਪਸ ਜਾਣਾ ਵੀ ਔਖਾ ਲੱਗਦਾ ਹੈ when you have spent like ਕਹਿ ਲਓ ਕਿ ਪੰਜ ਤੋਂ ਅੱਠ ਸਾਲ ਇਸ ਕੰਟਰੀ ਦੇ ਵਿੱਚ ਸਪੈਂਡ ਕਰ ਲਿਆ। ਵਾਈ I said ਅੱਠ ਸਾਲ? ਕਿਉਂਕਿ ਬੱਚਿਆਂ ਦੇ ਅੱਠ ਅਠਾਰਾਂ ਅਠਾਰਾਂ ਮਹੀਨੇ ਦੇ ਐਕਸਟੈਂਸ਼ਨਸ ਵੀ ਹੋਏ ਸੀਗੇ। ਸੋ ਹੁਣ ਵਾਪਸ ਜਾ ਕੇ ਬਹੁਤ ਡਿਫਿਕਲਟ ਹੈ ਜਦੋਂ ਉਹਨਾਂ ਨੇ ਪੂਰਾ ਆਪਣੀ ਯੂਥ ਦਾ ਪੂਰਾ ਪ੍ਰਾਈਮ ਟਾਈਮ ਇਸ ਕੰਟਰੀ ਨੂੰ ਦਿੱਤਾ ਹੈ ਤੇ ਉਸ ਤੋਂ ਬਾਅਦ ਉਹਨਾਂ ਕੋਲ ਕੋਈ ਅਖੀਰ ਦੇ ਵਿੱਚ ਫਿਰ ਕੋਈ ਰਸਤਾ ਨਹੀਂ।
ਇਮੀਗ੍ਰੇਸ਼ਨ ਮਾਹਿਰ ਰਤਨਦੀਪ ਸਿੰਘ LEGER ਦੁਆਰਾ ਕਰਵਾਏ ਗਏ ਇਸ ਪੋਲ ਨਾਲ ਇਤਫਾਕ ਰੱਖਦੇ ਹਨ, ਜੋ ਇਹ ਦਰਸਾਉਂਦਾ ਹੈ ਕਿ ਕੈਨੇਡਾ ਹੁਣ ਪੱਕੇ ਹੋਣਾ ਭਾਵ ਪੀਆਰ ਪ੍ਰਾਪਤ ਕਰਨਾ ਚੁਣੌਤੀ ਬਣ ਗਿਆ ਹੈ। ਮਾਹਿਰ ਮੁਤਾਬਿਕ ਐਕਸਪ੍ਰੈਸ ਐਂਟਰੀ ਦਾ ਮੌਜੂਦਾ ਹਾਈ ਸਕੋਰ ਅਚੀਵ ਕਰਨਾ ਬਹੁਤ ਸਾਰੇ ਲੋਕਾਂ ਲਈ ਅਸੰਭਵ ਬਣਿਆ ਹੋਇਆ ਹੈ।
ਐਕਸਪ੍ਰੈਸ ਐਂਟਰੀ ਆਪਾਂ ਨੂੰ ਪਤਾ ਕਿ ਹੁਣ ਜਿਹੜਾ ਰੀਸੈਂਟ ਸਕੋਰ ਗਿਆ ਹੈ, ਉਹ ਪੰਜ ਸੌ ਉਣੰਜਾ ਗਿਆ, ਰਾਈਟ? ਸੋ ਪੰਜ ਸੌ ਉਣੰਜਾ ਆਪਣੇ ਆਪ 'ਚ ਹੀ ਹਿਊਜ ਸਕੋਰ ਹੈ। ਇਹ ਮਤਲਬ ਇਵਨ ਜਿਵੇਂ ਇੱਕ ਹੈ ਨਾ, ਇੱਕ ਕਈ ਬਾਲੀਵੁੱਡ ਦੀ ਮੂਵੀਜ਼ ਹੁੰਦਾ, ਇਹ ਲੋਕ ਕੌਣ ਹੈ, ਕਹਾਂ ਸੇ ਆਏ ਹੈ, ਸੋ ਉਦਾਂ ਦੀ ਸਿਚੁਏਸ਼ਨ ਹੈ ਵੀ ਪੰਜ ਸੌ ਉਣੰਜਾ ਕਿੱਦਾਂ ਕੁ ਪੋਸੀਬਲ ਹੈ। ਇੱਕ ਤਾਂ ਸਕੋਰ ਬਹੁਤ ਹਾਈ ਹੈ, ਉੱਤੋਂ ਤਰਾਸਦੀ ਇਹ ਹੈ ਜਦੋਂ ਇਹ ਸਕੋਰ ਹਾਈ ਪਿਕ ਕਰ ਰਹੇ ਹੈ ਤੇ ਇਹ ਨੰਬਰ ਆਫ ਐਪਲੀਕੈਂਟਸ ਬੜੇ ਘੱਟ ਪਿਕ ਕਰ ਰਹੇ ਹੈ। ਹੁਣ ਜਿਹੜਾ ਸੋਲਾਂ ਜਿਹੜਾ ਪੰਜ ਸੌ ਉਣੰਜਾ ਡਰਾਅ ਆਇਆ ਸੀ, ਉਸ 'ਤੇ ਸਿਰਫ ਬਾਰਾਂ ਸੌ ਅੱਸੀ ਐਪਲੀਕੈਂਟਸ ਨੂੰ ਹੀ ਇਹਨਾਂ ਨੇ ਇਨਵੀਟੇਸ਼ਨ ਟੂ ਅਪਲਾਈ ਦਿੱਤਾ। ਸੱਤਰ ਅੱਸੀ ਪਰਸੈਂਟ ਬੱਚੇ ਤਾਂ ਹੈਗੇ ਪਲੱਸ ਟੂ ਵਾਲੇ, ਉਹ ਤਾਂ by default unfortunately without any ਕਹਿ ਲਓ ਉਹਨਾਂ ਦੇ ਫਾਲਟ ਤੋਂ ਬਗੈਰ ਹੀ ਉਹ ਰੇਸ ਤੋਂ ਪਹਿਲਾਂ ਹੀ ਬਾਹਰ ਹੈ।
ਸੀਈਸੀ ਭਾਵ ਕੈਨੇਡੀਅਨ ਐਕਸਪੀਰੀਅੰਸ ਕਲਾਸ, ਜਿਸ ਦਾ ਆਖਰੀ ਡਰਾ ਦੋ ਹਜ਼ਾਰ ਇੱਕੀ ਵਿੱਚ ਕੱਢਿਆ ਗਿਆ ਸੀ, ਇਸ ਕੈਟਾਗਰੀ ਅਧੀਨ ਵੱਡੀ ਗਿਣਤੀ ਵਿੱਚ ਉਮੀਦਵਾਰ ਪੀਆਰ ਲਈ ਜੱਦੋ-ਜਹਿਦ ਕਰ ਰਹੇ ਹਨ। ਰਤਨਦੀਪ ਸਿੰਘ ਅਨੁਸਾਰ ਇਸ ਕੈਟਾਗਰੀ ਅਧੀਨ ਉਮੀਦਵਾਰ ਬੇਹੱਦ ਪਰੇਸ਼ਾਨ ਹਨ, ਜਿਨ੍ਹਾਂ ਨੂੰ ਸੀਈਸੀ ਡਰਾ ਅਧੀਨ ਮੌਕਾ ਮਿਲਣਾ ਚਾਹੀਦਾ ਹੈ।
ਇਹ ਤਰਾਸਦੀ ਫਿਰ ਇਹ ਹੈ ਕਿ ਹੁਣ ਤਿੰਨ ਸਾਲ ਹੋਣ ਵਾਲੇ ਆ ਦੋ ਹਜ਼ਾਰ ਇੱਕੀ, ਕਿਉਂਕਿ ਹੁਣ ਚੌਵੀ ਚੜ੍ਹ ਚੜ੍ਹ ਚੁੱਕਿਆ ਆਲਰੇਡੀ ਮਿਡ ਆਫ ਹੈ ਨਾ ਆਲਮੋਸਟ, ਤੇ ਤਿੰਨ ਸਾਲ ਤੋਂ ਇਹਨਾਂ ਨੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਡਰਾਜ਼ ਨਹੀਂ ਕੱਢੇ। ਮੇਰੇ ਖਿਆਲ ਤੋਂ ਇਹਨਾਂ ਨੂੰ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਡਰਾਜ਼ ਬਹੁਤ ਜ਼ਰੂਰੀ ਹੈ ਗਵਰਨਮੈਂਟ ਨੂੰ ਆਪਣਾ ਕਹਿ ਲਓ ਕਿ ਭਾਰ ਵੀ ਹੌਲਾ ਕਰਨ ਵਾਸਤੇ, ਕਿਉਂਕਿ ਜਿਵੇਂ ਹੁਣੇ ਮਿਨਿਸਟਰ ਨੇ ਕਿਹਾ ਸੀਗਾ ਕਿ ਲਾਸਟ ਈਅਰ ਇਹਨੇ ਨਵੰਬਰ 'ਚ ਅਨਾਉਂਸਮੈਂਟ ਕਰੀ ਸੀ ਕਿ ਇਸ ਟਾਈਮ ਕੈਨੇਡਾ ਦੇ ਵਿੱਚ ਇੱਕ ਮਿਲੀਅਨ ਅਨਡਾਕੂਮੈਂਟਡ ਵਰਕਰ ਹੈਗੇ ਆ ਤੇ ਇਸ ਸਾਲ ਰਫਲੀ ਇੱਕ ਲੱਖ ਬੱਚਿਆਂ ਦਾ ਵਰਕ ਪਰਮਿਟ ਖਤਮ ਹੋ ਰਿਹਾ। ਤੇ ਹੁਣ ਉਹ ਜਿਹੜੇ ਇੱਕ ਲੱਖ ਸਟੂਡੈਂਟ ਹੈ ਜਿਨ੍ਹਾਂ ਨੇ ਦੋ ਸਾਲ ਦੀ ਸਟੱਡੀ ਕਰੀ, ਤਿੰਨ ਸਾਲ ਕੈਨੇਡਾ 'ਚ ਵਰਕ ਕੀਤਾ, ਰਾਈਟ ਕਾਈਂਡ ਆਫ ਜੌਬ ਕੀਤੀ, ਆਪਣੇ ਆਪ ਨੂੰ ਇਸ ਕੰਟਰੀ 'ਚ ਅਡੈਪਟੇਬਲ ਬਣਾਇਆ, ਸਕਿੱਲਸ ਗੇਨ ਕਰੇ, ਆਪਣੇ ਆਪ ਨੂੰ ਇੱਕ productive member of the society prove ਕੀਤਾ, ਤੇ ਹੁਣ ਇਹਨਾਂ ਵਾਸਤੇ ਆਪਣੇ ਇਹਨਾਂ ਦੇ ਵਰਕ ਪਰਮਿਟਸ ਵੀ ਖਤਮ ਹੋ ਰਹੇ ਆ, ਬਟ ਸਟਿਲ ਜਿਹੜੀ ਆਪਣੀ I R C C ਹੈ ਉਹ ਸਟਿਲ ਜਨਰਲ ਡਰਾਅ ਕੱਢ ਰਹੀ ਹੈ। I R C C ਇਹਨਾਂ ਮਤਲਬ I R C C ਬਹੁਤ ਜ਼ਿਆਦਾ ਨੀਡ ਆਫ the hour ਹੈਗੀ ਹੈ।
ਮਾਹਿਰ ਇਹ ਵੀ ਮੰਨਦੇ ਹਨ ਕਿ ਸਰਕਾਰ ਦੀ ਪਲੈਨਿੰਗ ਵਿੱਚ ਵੱਡੀਆਂ ਕਮੀਆਂ ਹਨ, ਜਿਸ ਦਾ ਖਮਿਆਜਾ ਲੋਕਾਂ ਨੂੰ ਆਰਥਿਕ ਅਤੇ ਮਾਨਸਿਕ ਬੋਝ ਦੇ ਰੂਪ ਵਿੱਚ ਝੱਲਣਾ ਪੈ ਰਿਹਾ ਹੈ। ਉਹਨਾਂ ਸਰਕਾਰ ਨੂੰ ਢੁਕਵੀਂ ਨੀਤੀ ਬਣਾਉਣ ਅਤੇ ਸਹੀ ਸਮਾਂ ਸੀਮਾ ਲਾਗੂ ਕਰਨ ਦੀ ਅਪੀਲ ਕੀਤੀ।
ਹੁਣ ਬੱਚਿਆਂ ਕੋਲ ਛੇ ਕੈਟਾਗਰੀਜ਼ ਦੀ ਆਪਸ਼ਨ ਹੈ। ਜਿਹੜੇ ਬੱਚੇ ਅੱਜ ਆਪਣਾ ਕਰੀਅਰ ਸਟਾਰਟ ਕਰ ਰਹੇ ਹੈ, ਕੋਈ ਟਰਾਂਸਪੋਰਟੇਸ਼ਨ 'ਚ ਹੈ, ਕੋਈ ਸਕਿੱਲ ਟ੍ਰੇਡ 'ਚ ਹੈ, ਕੱਲ੍ਹ ਨੂੰ ਗੋਡ ਨੋਜ਼ ਸਰਕਾਰ ਚੇਂਜ ਹੋਣੀ ਹੈ, ਮਿਨਿਸਟਰ ਕੋਈ ਨਵਾਂ ਆਊਗਾ, ਉਹ ਇਹ ਪ੍ਰੋਗਰਾਮ ਜਮੀ ਰੱਦ ਕਰਕੇ ਕੋਈ ਨਵਾਂ ਪ੍ਰੋਗਰਾਮ ਇੰਟਰੋਡਿਊਸ ਕਰ ਦਊਗਾ। ਸੋ ਅਗੇਨ।
ਇਹ ਐਕਚੁਅਲੀ ਪੂਰਾ ਇਹ ਇਹ ਨਾ ਫਸਟ ਵਰਲਡ ਕੰਟਰੀ ਵਾਲੇ ਸਾਈਨ ਸਾਨੂੰ ਨਜ਼ਰ ਨਹੀਂ ਆ ਰਹੇ ਕਿ ਬਈ ਇਹ ਇੱਕ ਪ੍ਰੋਐਕਟਿਵ ਅਪਰੋਚ ਹੈ ਤੇ ਇਹ ਲੌਂਗ ਟਰਮ ਲੈ ਕੇ ਚੱਲਦੇ ਆ। ਇਹ ਤਾਂ ਡਿਸੀਜਨ ਇਦਾਂ ਮਤਲਬ ਹੈ ਨਾ ਬਹੁਤ ਛੇਤੀ ਡਿਸੀਜਨ ਲੈ ਲੈਂਦੇ ਆ ਵਿਦਆਊਟ ਕੀਪਿੰਗ ਇਨ ਮਾਈਂਡ ਕਿ ਕਿੰਨੇ ਸਾਰੇ ਸਟੇਕ ਹੋਲਡਰਸ ਹੈ, ਕਿੰਨੇ ਸਾਰੇ ਕਰੀਅਰਸ ਸਟੇਕ ਤੇ ਲੱਗੇ ਹੋਏ, ਕਿੰਨੀ ਸਾਰੀ ਲਾਈਫ ਸਟੇਕ ਤੇ ਹੈ, ਬੱਚੇ ਡਿਪਰੈਸ਼ਨ 'ਚ ਹੈ, ਇੰਨੇ ਬੱਚੇ ਸੱਦੇ ਹੋਏ ਆ। ਸੋ ਗਵਰਨਮੈਂਟ ਨੂੰ ਚਾਹੀਦਾ ਹੈ ਕਿ ਭਈ ਇੱਕ ਜਿਹੜਾ ਪਲਾਨ ਇੰਟਰੋਡਿਊਸ ਕਰਦੇ ਆ, ਉਹਨੂੰ ਐਟਲੀਸਟ ਪੰਜ ਸਾਲ ਵਾਸਤੇ ਲੌਕ ਕਰਕੇ ਰੱਖਣ, ਸੋ that ਕਿ ਬੱਚਾ ਉਹਨਾਂ ਜਿਹੜਾ ਹੁਣ ਸਟੂਡੈਂਟ ਆਇਆ, ਉਹਨੂੰ ਪਤਾ ਕਿ ਅਗਲੇ ਪੰਜ ਸਾਲ ਤੱਕ ਇਹ ਵਾਲਾ ਪ੍ਰੋਗਰਾਮ ਹੈਗਾ, ਉਹਨੂੰ ਉਸ ਅਕੋਰਡਿੰਗ ਹੀ ਪ੍ਰਿਪੇਅਰ ਕਰੇਗਾ। ਹੁਣ ਜਿਵੇਂ ਆਪਾਂ ਨੋਵਾ ਸਕੋਸ਼ੀਆ ਦੇ ਪਲਾਨ ਗੱਲ ਕਰੀ, ਛੇ ਮਹੀਨੇ ਪਹਿਲੇ ਸਾਰਾ ਕੁਝ ਓਕੇ ਸੀਗਾ, ਬੱਚੇ ਮੂਵ ਕਰ ਰਹੇ ਸੀ ਧੜਾ ਧੜ, ਹੈ ਨਾ, ਤੇ ਹੁਣ ਕੱਲ ਅਨਾਉਂਸਮੈਂਟ ਹੋ ਗਈ ਜੀ ਉਹ ਬੰਦ ਹੈ। ਸੋ ਇਹ ਤਾਂ ਜੀ ਬਹੁਤ ਹੀ ਨੈਗੇਟਿਵ।
ਇੱਥੇ ਜ਼ਿਕਰੇ ਖਾਸ ਹੈ ਕਿ ਲਿਬਰਲ ਸਰਕਾਰ ਵਿੱਚ ਲਗਾਤਾਰ ਬਦਲੇ ਗਏ ਇਮੀਗ੍ਰੇਸ਼ਨ ਮੰਤਰੀਆਂ ਅਤੇ ਨੀਤੀਆਂ ਤੋਂ ਲੋਕ ਖਫਾ ਹਨ ਅਤੇ ਆਉਂਦੀਆਂ ਚੋਣਾਂ ਵਿੱਚ ਇਮੀਗ੍ਰੇਸ਼ਨ ਦੀ ਉਲਝੀ ਤਾਣੀ ਇੱਕ ਚੋਣ ਮੁੱਦਾ ਵੀ ਬਣ ਸਕਦੀ ਹੈ। Sukhpal Singh Aulakh, Omni News, Toronto.